ਸਤਿ ਸ਼੍ਰੀ ਅਕਾਲ ਜੀ, welcome ਆ ਜੀ ਤੁਹਾਡਾ ਆਪਣੇ ਚੈਨਲ Be Stylish ਤੇ ਤੇ ਅੱਜ ਆਪਾਂ ਫਿਰ ਤੁਹਾਡੇ ਨਾਲ ਬਹੁਤ ਹੀ ਪਿਆਰੇ ਜਿਹੇ ਸੂਟ ਸ਼ੇਅਰ ਕਰਨ ਲੱਗੇ ਹਾਂ। ਸੋ ਇਹ ਹੈਵੀ ਪਾਰਟੀ ਵੇਅਰ ਸੂਟਸ ਹੈ। ਅਗਰ ਤੁਹਾਡੇ ਘਰ ਦਾ ਫੰਕਸ਼ਨ ਹੈ, ਤੁਸੀਂ ਕਾਫੀ ਜਿਹੜੇ ਫੰਕਸ਼ਨ ਅਟੈਂਡ ਕਰਨੇ ਆ, ਤਾਂ ਤੁਸੀਂ ਫੰਕਸ਼ਨ ਦੇ ਅਕੋਰਡਿੰਗ ਹੈ ਜਿਹੜਾ ਆਪਣੇ ਹਰ ਇੱਕ ਫੰਕਸ਼ਨ ਨੂੰ ਅਲੱਗ-ਅਲੱਗ ਲੁੱਕ ਦੇ ਸਕਦੇ ਹੋ। ਸੋ ਜਿਵੇਂ ਕਿ ਹੈਵੀ ਵੀ ਉਹਦੇ ਵਿੱਚ ਆਪਾਂ ਪਾਉਣੇ ਆ, ਕਈ ਵਾਰ ਸ਼ਾਮ ਨੂੰ ਆਪਾਂ ਚੇਂਜ ਕਰਨਾ ਹੁੰਦਾ, ਤਾਂ ਉਹਦੇ ਲਈ ਤੁਸੀਂ ਸਟਾਈਲਿਸ਼ ਜਾਂ ਕੁਛ ਪੇਅਰ ਵੀਅਰ ਕਰ ਸਕਦੇ ਹੋ। ਸੋ ਸਾਰੇ ਜਿਹੜੇ ਆਪਣਾ ਕਾਫੀ ਜੇ ਅਗਰ ਸੂਟ ਬਣਾਉਣੇ ਆ, ਤਾਂ ਉਹਦੇ ਵਿੱਚ ਵਰਾਇਟੀ ਆਪਾਂ ਕਿਵੇਂ ਰੱਖ ਸਕਦੇ ਹੈਗੇ ਆ, ਸੋ ਆਪਾਂ ਕੁਛ ਗੱਲਾਂ ਆਪਾਂ ਅੱਜ ਡਿਸਕਸ ਕਰਾਂਗੇ। ਸੋ ਜਿਵੇਂ ਕਿ ਟ੍ਰੈਂਡ ਦਾ ਅੱਜ ਕੱਲ੍ਹ ਜਿਵੇਂ ਬਹੁਤ ਸਾਰੀਆਂ ਕਾਲਸ ਆਉਂਦੀਆਂ, ਕਈ ਵਾਰੀ ਕਾਲਸ ਆ ਜਿਹੜੇ ਆਪਣੇ ਕੋਲ ਇੰਨੀਆਂ ਕੁ ਹੁੰਦੀਆਂ ਕਿ ਪ੍ਰੋਪਰ ਆ ਜਿਹੜਾ ਗੱਲਬਾਤ ਆ ਜਿਹੜੀ ਨਹੀਂ ਹੋ ਸਕਦੀ, ਕਿਉਂਕਿ ਹਰ ਇੱਕ ਕਸਟਮਰ ਆ ਜਿਹੜਾ ਸਪੈਸ਼ਲੀ ਆਪਣੇ ਕੋਲ ਐਨ ਆਰ ਆਈਜ਼ ਦਾ ਕੰਮ ਹੈਗਾ, ਤਾਂ ਹਰ ਇੱਕ ਜਿਹੜਾ ਪੁੱਛਣਾ ਚਾਹੁੰਦਾ ਕਿ ਅੱਜ ਕੱਲ੍ਹ ਕੀ ਟ੍ਰੈਂਡ ਚੱਲ ਰਿਹਾ ਹੈ। ਅਤੇ ਸਪੈਸ਼ਲੀ ਜਿਹੜੇ ਬਾਹਰ ਵਾਲੇ ਕਸਟਮਰ ਹੈਗੇ ਆ, ਉਹ ਆਪਣਾ ਸ਼ੋਰਟ ਸ਼ਰਟਸ ਅਤੇ ਹੈਵੀ ਬੋਟਮ ਅੱਜ ਵੀ ਵੀਅਰ ਕਰਦੇ ਆ। ਸੋ ਟ੍ਰੈਂਡ ਆ ਜੀ ਹਰ ਇੱਕ ਕਿਤੇ ਜਿਹੜਾ ਤੁਸੀਂ ਅਲੱਗ-ਅਲੱਗ ਤੁਹਾਡੇ ਅਕੋਰਡਿੰਗ ਹੈ ਜਿਹੜਾ ਟ੍ਰੈਂਡ ਹੋ ਜਾਂਦਾ। ਜੇ ਆਪਾਂ ਫੈਸ਼ਨ ਸੈਂਸ ਦੀ ਗੱਲ ਕਰੀਏ ਜਾਂ ਫੈਸ਼ਨ ਕੀ ਚੱਲ ਰਿਹਾ, ਤਾਂ ਅੱਜ ਕੱਲ੍ਹ ਸੋਸ਼ਲ ਮੀਡੀਆ ਕਰਕੇ ਕਾਫੀ ਤਰ੍ਹਾਂ ਦਾ ਜਿਹੜਾ ਫੈਸ਼ਨ ਚੱਲ ਰਿਹਾ ਹੈਗਾ, ਉਹਦੇ ਵਿੱਚ ਪਾਕਿਸਤਾਨੀ ਸੂਟ ਵੀ ਆਉਂਦੇ ਆ, ਜਿਹੜੇ ਕਿ ਤੁਸੀਂ ਸ਼ੋਰਟ ਸ਼ਰਟ ਹੁੰਦੇ ਆ, ਸਟ੍ਰੇਟ ਬੋਟਮਸ ਹੁੰਦੀਆਂ, ਖੁੱਲ੍ਹੇ ਬਾਜੂ ਹੁੰਦੇ ਆ, ਵਿਦਆਊਟ ਫਿਟਿੰਗ ਸ਼ਰਟਸ ਹੁੰਦੇ ਆ। ਸੋ ਪਾਕਿਸਤਾਨੀ ਸੂਟ ਵੀ ਚੱਲ ਰਹੇ ਆ, ਗਰਾਰੇ ਵੀ ਚੱਲ ਰਹੇ ਆ, ਸ਼ਰਾਰੇ ਵੀ ਚੱਲ ਰਹੇ ਆ। ਸੋ ਘੱਟ ਜਿਵੇਂ ਅੱਗੇ ਜ਼ਿਆਦਾ ਸੀ, ਸੋ ਉਹ ਹੁਣ ਘੱਟ ਗਏ ਆ। ਸਟ੍ਰੇਟ ਬੋਟਮ ਨਾਲ ਆਪਾਂ ਜਿਵੇਂ ਨੀਵੇਂ ਸ਼ਰਟ ਪਾਉਣੇ ਹੈਗੇ ਆ, ਲੈਂਥ ਜ਼ਿਆਦਾ ਪਾਉਣੇ ਆ। ਸੋ ਜਿਵੇਂ ਕਿ ਬਾਹਰਲੇ ਜਿਹੜੇ ਕਸਟਮਰ ਅਗਰ ਤੁਸੀਂ ਸੂਟ ਬਣਾਉਣ ਲੱਗੇ ਹੋ ਤਾਂ ਕੁਛ ਜਿਹੜੀਆਂ ਗੱਲਾਂ ਹੈਗੀਆਂ ਤੁਸੀਂ ਧਿਆਨ ਦੇ ਵਿੱਚ ਰੱਖ ਸਕਦੇ ਹੋ। ਅਗਰ ਤੁਸੀਂ ਜਿਹੜਾ ਨਾਲ ਜਿਵੇਂ ਆਪਾਂ ਟਰੈਂਡ ਦੇ ਨਾਲ ਚੱਲਣਾ ਹੈਗਾ, ਤਾਂ ਆਪਾਂ ਨੂੰ ਕੁਛ ਜਿਹੜੇ ਫੋਲੋ ਕਰਨਾ ਪੈਂਦਾ। ਸੋ ਅਗਰ ਤੁਸੀਂ ਸਿੰਪਲ ਸੋਬਰ ਵੀ ਜਿਹੜਾ ਸੂਟ ਬਣਾਉਣਾ ਹੈਗਾ ਜਾਂ ਸਿੰਪਲ ਸੋਬਰ ਵੀਅਰ ਕਰਦੇ ਹੋ, ਤੁਸੀਂ ਜ਼ਿਆਦਾ ਫੈਸ਼ਨ ਦੇ ਵਿੱਚ ਨਹੀਂ ਜਾਣਾ ਹੈਗਾ, ਤਾਂ ਤੁਸੀਂ ਉਹਦੇ ਅਕੋਰਡਿੰਗ ਸਿੰਪਲ ਲੌਂਗ ਸ਼ਰਟ ਰੱਖ ਕੇ ਉਹਦੇ ਨਾਲ ਸਟ੍ਰੇਟ ਬੋਟਮ ਕਰ ਸਕਦੇ ਹੋ, ਪਲਾਜ਼ੋ ਕਰ ਸਕਦੇ ਹੋ। ਸੋ ਜਿਵੇਂ ਕਿ ਆਪਣੇ ਕੋਲੇ ਬਾਹਰ ਦੇ ਕਸਟਮਰ ਹੈਗੇ ਆ, ਉਹ ਆਪਾਂ ਨੂੰ ਪੁੱਛਦੇ ਹੈਗੇ ਆ ਕਿ ਕੀ ਟ੍ਰੈਂਡ ਚੱਲ ਰਿਹਾ। ਬਾਕੀ ਸਾਡੇ ਇਹ ਟ੍ਰੈਂਡ ਚੱਲ ਰਿਹਾ ਵੀ ਸ਼ੋਰਟ ਸ਼ਰਟਸ ਨਾਲ ਹੀ ਅਸੀਂ ਜਿਹੜੀਆਂ ਹੈਵੀ ਬੋਟਮ ਵੀਅਰ ਕਰਦੇ ਹਾਂ, ਅਸੀਂ ਬਣਾ ਕੇ ਭੇਜਦੇ ਹਾਂ। ਉਹ ਸਾਡੇ ਲਈ ਕੋਈ ਉਹ ਗੱਲ ਨਹੀਂ ਹੈਗੀ, ਕਿਉਂਕਿ ਅਸੀਂ ਤੁਸੀਂ ਡਿਜ਼ਾਈਨ ਆ ਜਿਹੜੇ ਸਾਡੇ ਤੋਂ ਨਿਊ ਬਣਾ ਰਹੇ ਹੋ ਅਤੇ ਜਿਹੜਾ ਫੈਸ਼ਨ ਹੈਗਾ ਉਹ ਪੁਰਾਣਾ ਹੋ ਜਾਂਦਾ ਹੈ, ਕਿਉਂਕਿ ਜੇ ਅਗਰ ਤੁਸੀਂ ਸ਼ੋਰਟ ਨਾਲ ਹੈਵੀ ਬੋਟਮ ਪਾਉਂਦੇ ਹੋ ਤਾਂ ਲੁੱਕ ਹੈ ਜਿਹੜੀ ਪੁਰਾਣੀ ਹੀ ਆਏਗੀ। ਸੋ ਜ਼ਮਾਨੇ ਦੇ ਨਾਲ ਜਿਵੇਂ ਚੱਲਣ ਨੂੰ ਕਹਿ ਦਿੰਦੇ ਹਾਂ ਆਪਾਂ ਵੀ ਥੋੜ੍ਹਾ ਜਿਹਾ ਆਪਣੇ ਵਿੱਚ ਇੱਕ ਚੇਂਜ ਵੀ ਆ ਜਾਂਦਾ। ਅਗਰ ਤੁਸੀਂ ਦਸ ਪੰਦਰਾਂ ਸਾਲ ਹੀ ਆਪਣਾ ਨਾਈਨਟੀਜ਼ ਦੇ ਵਿੱਚ ਸ਼ਾਇਦ ਉਹ ਸਟੇ ਹੈਵੀ ਬੋਟਮ ਦਾ ਟਰੈਂਡ ਸੀਗਾ, ਫਿਰ ਜਿਹੜਾ ਹੌਲੀ ਹੌਲੀ ਟੂ ਥਾਊਸੈਂਡ ਦੇ ਵਿੱਚ ਜਿਹੜਾ ਨੀਵਿਆਂ ਦਾ ਆ ਗਿਆ ਸੀ ਟਰੈਂਡ, ਉਸ ਤੋਂ ਬਾਅਦ ਫਿਰ ਉੱਚਿਆਂ ਦਾ ਆ ਗਿਆ ਸੀ। ਸੋ ਪਹਿਲਾਂ ਕੀ ਹੁੰਦਾ ਸੀ, ਪਹਿਲਾਂ ਇੱਕ ਟਰੈਂਡ ਹੀ ਚੱਲਦਾ ਸੀ। ਪਹਿਲਾਂ ਨੀਵੀਂ ਸ਼ਰਟ ਆਉਂਦੇ ਸੀ ਅਤੇ ਉਹਦੇ ਨਾਲ ਹਲਕੀਆਂ ਸਲਵਾਰਾਂ ਆਉਂਦੀਆਂ ਸੀ, ਫਿਰ ਜਾਂ ਇੱਕ ਉੱਚਾ ਸ਼ਰਟ ਹੋ ਜਾਂਦਾ ਸੀ, ਉਹਦੇ ਨਾਲ ਹੈਵੀ ਸਲਵਾਰਾਂ ਹੋ ਜਾਂਦੀਆਂ ਸੀ। ਸੋ ਪਹਿਲਾਂ ਆਪਣੇ ਕੋਲ ਜਿਵੇਂ ਸੋਸ਼ਲ ਮੀਡੀਆ ਜਾਂ ਜ਼ਿਆਦਾ ਆਪਾਂ ਸੋਸ਼ਲਾਈਜ਼ ਨਹੀਂ ਸੀਗੇ, ਸੋ ਆਪਾਂ ਨੂੰ ਟਰੈਂਡ ਦਾ ਇੰਨਾ ਕੀ ਨੌਲੇਜ ਸੀ, ਤਾਂ ਆਪਾਂ ਉਹਦੇ ਅਕੋਰਡਿੰਗ ਜਿਹੜਾ ਟਰੈਂਡ ਦੇ ਅਕੋਰਡਿੰਗ ਚੱਲਦੇ ਸੀ। ਸੋ ਜਿਵੇਂ ਕਿ ਬਾਹਰ ਜਿਹੜੇ ਕਸ ਕਲਾਇੰਟਸ ਗਏ ਹੋਏ ਆ, ਸੋ ਜੋ ਜਦੋਂ ਦੇ ਉਹ ਇਸ ਟਾਈਮ ਤੋਂ ਗਏ ਹੋਏ ਆ ਇੱਥੋਂ, ਜਦੋਂ ਇੱਥੇ ਉਹ ਟਰੈਂਡ ਸੀਗਾ, ਉਹ ਉੱਥੇ ਹੀ ਸਟਕ ਹੋ ਗਏ ਆ, ਕਿਉਂਕਿ ਉਹੀ ਟਰੈਂਡ ਦਾ ਜਿਹੜਾ ਸਟ ਪਾਉਂਦੇ ਹੈਗੇ ਆ। ਪਹਿਲਾਂ ਜ਼ਿਆਦਾਤਰ ਇੱਧਰ ਆਉਂਦੇ ਵੀ ਨਹੀਂ ਸੀਗੇ, ਸੋ ਉਹਦੇ ਲਈ ਉਹ ਇੱਕੋ ਇੱਕੋ ਫੈਸ਼ਨ ਦੇ ਵਿੱਚ ਉਹ ਅਟਕ ਗਏ ਆ। ਸੋ ਉਹਨਾਂ ਲਈ ਆਪਾਂ ਸਪੈਸ਼ਲੀ ਕਹਿਣਾ ਚਾਹਾਂਗੇ ਕਿ ਅਗਰ ਤੁਸੀਂ ਹੁਣ ਮੇਰੇ ਕੋਲ ਕਾਫੀ ਕਾਫੀ ਔਡਰ ਆ ਜਿਹੜਾ ਕਾਫੀ ਸੂਟਸ ਜਾਂਦੇ ਆ ਇੱਕ ਔਡਰ ਦੇ ਵਿੱਚ, ਅਤੇ ਟੈਨ ਸੈਵਨ ਏਟ ਤਾਂ ਨੋਰਮਲੀ ਜਿਹੜੇ ਸੈਵਨ ਏਟ ਸੂਟਸ ਹੈਗੇ ਆ ਉਹ ਨੋਰਮਲੀ ਹੁੰਦੇ ਆ ਇੱਕ ਔਡਰ ਦੇ ਵਿੱਚ। ਸੋ ਮੈਂ ਉਹਨਾਂ ਨੂੰ ਸੁਜੈਸਟ ਕਰਨਾ ਚਾਹੂੰਗੀ ਕਿ ਪਲੀਜ਼ ਤੁਸੀਂ ਇੱਕ ਸੂਟ, ਸਿੰਪਲ ਸੂਟ ਆ ਜਿਹੜਾ ਟਰੈਂਡ ਦੇ ਅਕੋਰਡਿੰਗ ਬਣਾ ਕੇ ਦੇਖੋ, ਜਿਵੇਂ ਕਿ ਨੀਵੀਂ ਸ਼ਰਟ ਚੱਲ ਰਹੀ ਆ, ਪਾਕਿਸਤਾਨੀ ਸ਼ਰਟ ਚੱਲ ਰਹੀ ਹੈ, ਜਾਂ ਪਲਾਜ਼ੋ ਪਲਾਜ਼ੋ ਸੂਟ ਨਾਲ ਨੀਵੇਂ ਸ਼ਰਟਸ ਚੱਲ ਰਹੇ ਹੈਗੇ ਆ। ਸੋ ਉਹਦੇ ਨਾਲ ਤੁਹਾਡੇ ਵਿੱਚ ਇੱਕ ਚੇਂਜ ਆਊਗੀ ਔਰ ਤੁਸੀਂ ਜਦੋਂ ਤੁਹਾਨੂੰ ਉਹ ਸੈੱਟ ਆ ਗਿਆ, ਤੁਸੀਂ ਹੈਵੀ ਸੂਟ ਆ ਜਿਹੜੇ ਫਿਰ ਤੁਸੀਂ ਉਸ ਦੇ ਅਕੋਰਡਿੰਗ ਆ ਜਿਹੜੇ ਬਣਾ ਸਕਦੇ ਹੋ। ਸੋ ਜਿਵੇਂ ਕਿ ਇਹ ਹੈਵੀ ਹੈਂਡ ਵਰਕ ਦਾ ਪੀਸ ਹੈ ਜੀ, ਬਹੁਤ ਹੀ ਪਿਆਰਾ ਪੀਸ ਹੈ ਇਹ। ਅਗਰ ਤੁਸੀਂ ਵੈਡਿੰਗ ਡੇ ਵਾਲੇ ਦਿਨ ਵੀ ਇਹਨੂੰ ਵੀਅਰ ਕਰਨਾ ਚਾਹੁੰਦੇ ਹੋ ਤਾਂ ਵੈਡਿੰਗ ਡੇ ਵਾਲੇ ਦਿਨ ਵੀ ਇਹਨੂੰ ਵੀਅਰ ਕਰ ਸਕਦੇ ਹੋ। ਤੁਸੀਂ ਦੇਖ ਸਕਦੇ ਹੋ ਬਹੁਤ ਹੀ ਹੈਵੀ ਹੈ ਇਹ ਲੁੱਕ ਵਾਈਜ਼ ਵੀ, ਔਰ ਜਿਹੜਾ ਇਹ ਕੈਰੀ ਕਰਨ ਵਾਈਜ਼ ਵੀ ਕਾਫੀ ਹੈਵੀ ਹੈ, ਕਿਉਂਕਿ ਸਾਨੂੰ ਪਤਾ ਇਹਨੂੰ ਬਣਨ ਦੇ ਵਿੱਚ ਜਿਵੇਂ ਇੱਕ ਲਹਿੰਗੇ ਦੇ ਵਿੱਚ ਕਾਫੀ ਟਾਈਮ ਲੱਗਦਾ ਅਤੇ ਉਹਨੂੰ ਜਿਹੜਾ ਤੁਸੀਂ ਕਾਫੀ ਲੇਅਰਸ ਹੁੰਦੀਆਂ, ਪਹਿਲਾਂ ਸਿੰਗਲ ਕਰਨਾ ਪੈਂਦਾ, ਫਿਰ ਉੱਪਰੋਂ ਡਬਲ ਕਰਨਾ ਪੈਂਦਾ, ਫਿਰ ਉੱਪਰ ਸਿੱਪੀ ਮੋਤੀ ਲਾਉਣੇ ਆ। ਸੋ ਉਸ ਟਾਈਪ ਦਾ ਇਹ ਵਰਕ ਹੈ। ਸੋ ਤੁਸੀਂ ਵੇਖ ਸਕਦੇ ਹੋ ਕਿ ਕਿਸ ਤਰ੍ਹਾਂ ਇਹ ਲੁੱਕ ਵਾਈਜ਼ ਵੀ ਕਿੰਨਾ ਹੈਵੀ ਹੈ ਅਤੇ ਕਿੰਨਾ ਪਿਆਰਾ ਸੂਟ ਹੈ। ਸੋ ਫਿਰ ਇਸ ਤਰ੍ਹਾਂ ਦੇ ਸੂਟਸ ਆ ਜੀ ਜਦੋਂ ਬਣਦੇ ਆ, ਉਹ ਕੋਸਟਲੀ ਤਾਂ ਆਟੋਮੈਟਿਕਲੀ ਹੋ ਜਾਂਦੇ ਆ। ਸੋ ਜਿਵੇਂ ਕਿ ਹੁਣ ਆਪਾਂ ਇਹ ਨੀਵੇਂ ਸ਼ਰਟ ਦੇ ਨਾਲ, ਜਿਵੇਂ ਕਿ ਹਾਈਟ ਆਪਣੀ ਜ਼ਿਆਦਾ ਹੈਗੀ ਹੈ, ਮੇਰਾ ਆਪਣਾ ਸੂਟ ਹੈ, ਸੋ ਆਪਾਂ ਉਹਦੇ ਨਾਲ ਸਟਰੇਟ ਬਾਟਮ ਵਿਦ ਵਰਕ ਔਰ ਇਹਦੇ ਨਾਲ ਆਪਾਂ ਦੁਪੱਟੇ ਤੇ ਵੀ ਇਸ ਤਰ੍ਹਾਂ ਦਾ ਲੇਸ ਦਿੱਤੀ ਹੋਈ ਹੈ ਔਰ ਵਿੱਚ ਆਪਾਂ ਲਾਈਨਸ ਦਿੱਤੀਆਂ ਹੋਈਆਂ ਸਾਰੇ ਦੁਪੱਟੇ ਦੇ ਵਿੱਚ, ਔਰਗੈਂਜ਼ਾ ਦੁਪੱਟੇ ਜੀ। ਸੋ ਇਸ ਤਰ੍ਹਾਂ ਸਾਰੇ ਦੁਪੱਟੇ ਦੇ ਵਿੱਚ ਲਾਈਨਸ ਹੈ। ਸੋ ਇਹ ਬਹੁਤ ਹੀ ਹੈਵੀ ਸਟੱਫ ਹੈ, ਇਹ ਪਿਓਰ ਤੇ ਬਣਿਆ ਹੋਇਆ ਹੈ ਜੀ। ਅਗਰ ਤੁਸੀਂ ਇਹਦਾ ਰੇਟ ਪੁੱਛੋਗੇ ਤਾਂ ਆਪਾਂ ਇਹਨੂੰ ਤੁਹਾਨੂੰ ਪਿਓਰ ਤੇ ਹੀ ਇਹਦਾ ਰੇਟ ਦੱਸਾਂਗੇ। ਸੋ ਅਗਰ ਆਪਾਂ ਇਹਨੂੰ ਪੁਰਾਣੇ ਸਟਾਈਲ ਨਾਲ ਬਣਾਉਂਦੇ ਤਾਂ ਵਰਕ ਨਹੀਂ ਮੈਟਰ ਕਰਨਾ ਸੀ, ਸਟਿਚਿੰਗ ਬਹੁਤ ਜ਼ਿਆਦਾ ਮੈਟਰ ਕਰਦੀ ਹੈ। ਸੋ ਮੈਂ ਸਾਰਿਆਂ ਨੂੰ ਇਹੀ ਸੁਜੈਸਟ ਕਰੂੰਗੀ, ਕਈ ਵਾਰ ਕੀ ਹੁੰਦਾ ਕਿ ਅਸੀਂ ਇੰਨੇ ਇੰਨੇ ਸੋਹਣੇ ਸੂਟ ਬਣਾ ਕੇ ਭੇਜਦੇ ਹਾਂ, ਕਿਉਂਕਿ ਉਹਤੇ ਵਰਕ ਵੀ ਹੋਇਆ ਹੁੰਦਾ, ਸਟੱਫ ਵੀ ਅਸੀਂ ਵਧੀਆ ਲਾਉਂਦੇ ਹਾਂ, ਪੂਰਾ ਮਹਿੰਗਾ ਸੂਟ ਹੁੰਦਾ, ਅਤੇ ਉਹਨੂੰ ਆਪਾਂ ਅਗਰ ਪੁਰਾਣੇ ਸਟਾਈਲ ਨਾਲ ਸਟਿਚ ਕਰਵਾ ਲਾਂਗੇ ਤਾਂ ਉਹਦੀ ਜਿਹੜੀ ਲੁੱਕ ਹੈ ਉਹ ਪੁਰਾਣੀ ਹੀ ਆਏਗੀ। ਸੋ ਮੈਂ ਸਾਰਿਆਂ ਨੂੰ ਇਹੀ ਸੁਜੈਸਟ ਕਰੂੰਗੀ ਕਿ ਤੁਸੀਂ ਆਪਦਾ ਇੱਕ ਇੱਕ ਸੂਟ ਪਹਿਲਾਂ ਤੁਸੀਂ ਬਣਾ ਕੇ ਭੇਜੋ, ਅਸੀਂ ਉਹ ਜਲਦੀ ਵੀ ਕੋਰੀਅਰ ਕਰ ਦਾਂਗੇ। ਅਗਰ ਤੁਸੀਂ ਫੰਕਸ਼ਨ ਦੇ, ਆਪਣੇ ਮੇਨ ਫੰਕਸ਼ਨ ਦੇ ਅਕੋਰਡਿੰਗ ਸੂਟ ਬਣਾਉਣਾ ਚਾਹੁੰਦੇ ਹੋ ਤਾਂ ਇੱਕ ਸੂਟ ਟਰਾਈ ਕਰੋ, ਫਿਰ ਉਹਦੇ ਅਕੋਰਡਿੰਗ ਹੈ ਜਿਹੜਾ ਆਪਣਾ ਸੂਟ ਕਰੋ। ਤੁਸੀਂ ਦੇਖੋਗੇ ਤੁਹਾਡਾ ਟੇਸਟ ਵੀ ਚੇਂਜ ਹੋ ਜਾਏਗਾ, ਕਿਉਂਕਿ ਜਦੋਂ ਆਪਾਂ ਕੋਈ ਵੀ ਟਰੈਂਡ ਆ ਜਿਹੜਾ ਨਵਾਂ ਵੀਅਰ ਕਰਦੇ ਹਾਂ, ਸੋ ਉਹਨੂੰ ਆਪਾਂ ਨੂੰ ਅਡੋਪਟ ਕਰਨ ਦੇ ਵਿੱਚ ਥੋੜ੍ਹਾ ਜਿਹਾ ਟਾਈਮ ਲੱਗਦਾ। ਸੋ ਜਿਹੜਾ ਹੁਣ ਸੋਸ਼ਲਾਈਜ਼ ਕਰਕੇ ਹੁਣ ਕੀ ਟਰੈਂਡ ਚੱਲ ਰਿਹਾ ਹੈਗਾ ਜੀ, ਹੁਣ ਕਾਫੀ ਟਰੈਂਡ ਚੱਲ ਰਹੇ ਆ। ਸੋ ਕਿਉਂਕਿ ਜਿਵੇਂ ਫਰੋਕਸ ਹੈ, ਫਰੋਕਸ ਵੀ ਚੱਲ ਰਹੀਆਂ ਹੈਗੀਆਂ। ਇਹ ਨਹੀਂ ਹੈਗਾ ਕਿ ਬਹੁਤ ਟਾਈਮ ਦੀਆਂ ਜਿਹੜੀਆਂ ਫਰੋਕਸ ਆ ਟਰੈਂਡ ਦੇ ਵਿੱਚ ਆਈਆਂ ਹੋਈਆਂ, ਸੋ ਉਹਨਾਂ ਨੂੰ ਆਪਾਂ ਡਿਫਰੈਂਟ ਡਿਫਰੈਂਟ ਸਟਾਈਲ ਦੇ ਵਿੱਚ ਜਿਹੜਾ ਬਣਾ ਲੈਂਦੇ ਹਾਂ। ਅੱਜ ਵੀ ਆਪਾਂ ਜਿਵੇਂ ਫਰੋਕਸ ਵੀ ਤੁਸੀਂ ਵੀਅਰ ਕਰਦੇ ਹੋਵੋਗੇ। ਸੋ ਆਪਾਂ ਨੂੰ ਹਰ ਇੱਕ ਚੀਜ਼ ਆ ਜਿਹੜੀ, ਅਗਰ ਤੁਸੀਂ ਇੰਨੇ ਪੈਸੇ ਲਗਾ ਰਹੇ ਹੋ, ਸੂਟਸ ਨਵਾਂ ਬਣਾ ਰਹੇ ਹੋ, ਤਾਂ ਉਹਨੂੰ ਨਵੇਂ ਸਟਾਈਲ ਨਾਲ ਹੀ ਸਟਿਚ ਕਰਵਾਓ। ਸੋ ਜਿਵੇਂ ਇਹ ਆਪਣਾ ਆਪਣਾ ਫੰਕਸ਼ਨ ਸੀ, ਸੋ ਉਹਦੇ ਵਿੱਚ ਆਪਾਂ ਜਿਵੇਂ ਕਾਫੀ ਆਪਣਾ ਸੂਟਸ ਬਣੇ ਹੈਗੇ ਆ। ਸੋ ਤੁਸੀਂ ਇਹ ਵੀ ਨਹੀਂ ਹੋ ਸਕਦਾ ਕਿ ਸਾਰੇ ਸੂਟ ਵਰਕ ਵਾਲੇ ਹੀ ਕਰੋ, ਉਹਦੇ ਵਿੱਚ ਤੁਸੀਂ ਵਰਾਇਟੀ ਕਰ ਸਕਦੇ ਹੋ, ਹੈ ਨਾ? ਸੋ ਤੁਹਾਨੂੰ ਵੀ ਥੋੜ੍ਹਾ ਚੇਂਜ ਹੋ ਜਾਏਗਾ। ਸੋ ਆਪਾਂ ਇਸੇ ਤਰ੍ਹਾਂ ਜਿਹੜਾ ਇਸ ਨੂੰ ਫੋਲੋ ਕੀਤਾ ਸੀ, ਜਿਵੇਂ ਕਿ ਲਖਨਵੀ ਸੂਟ ਹੈਗਾ, ਲਖਨਵੀ ਕਲੀਆਂ ਵਾਲੀ ਫਰੋਕ ਹੈ ਜੀ ਇਹ। ਇਹ ਦੇਖੋ, ਇਹਨੂੰ ਤੁਸੀਂ, ਇਹ ਵਾਈਟ ਆਉਂਦਾ, ਇਹ ਆਪਾਂ ਕੋਈ ਵੀ ਕਲਰ ਆ ਜਿਹੜਾ ਡਾਈ ਕਰਵਾ ਸਕਦੇ ਹੋ। ਇਹ ਉੱਪਰ ਤੋਂ ਹੀ ਜਿਹੜਾ ਇਹ ਏ ਸ਼ੇਪ ਕਲੀਆਂ ਟਾਈਪ ਬਣਦਾ ਜੀ, ਉੱਪਰ ਪੂਰੀ ਫਿਟਿੰਗ ਹੈ ਪ੍ਰੋਪਰ ਔਰ ਨੀਚੇ ਇਹਦਾ ਪੂਰਾ ਘੇਰ ਹੈਗਾ ਜੀ। ਸੋ ਆਪਾਂ ਇਹਦੇ ਨਾਲ ਤੁਹਾਨੂੰ ਇਹਦੇ ਦੀ ਰੀਲ ਵੀ ਸ਼ੇਅਰ ਕਰਾਂਗੇ ਵੀਅਰ ਕੀਤੇ ਹੋਏ ਦੀ। ਸੋ ਇਹਨੂੰ ਆਪਾਂ ਯੈਲੋ ਨਾਲ ਇਹਦੇ ਟੱਚ ਦਿੱਤਾ ਹੋਇਆ, ਬੈਕ ਤੇ ਆਪਾਂ ਇਸ ਤਰ੍ਹਾਂ ਲਟਕਣ ਦਿੱਤੇ ਹੋਏ ਆ ਔਰ ਇਹਦੇ ਨਾਲ ਆਪਾਂ ਪਲਾਜ਼ੋ ਵੀਅਰ ਕੀਤਾ। ਸੋ ਹੁਣ ਆਪਾਂ ਇੱਕ ਟਰੈਂਡ ਨਹੀਂ ਕਹਿ ਸਕਦੇ, ਜਿਵੇਂ ਸਟ੍ਰੇਟ ਬਾਟਮ ਵੀ ਚੱਲਦੀ ਹੈ ਤਾਂ ਪਲਾਜ਼ੋ ਵੀ ਚੱਲਦੇ ਆ। ਸੋ ਇਸ ਤਰ੍ਹਾਂ ਆਪਾਂ ਪਲਾਜ਼ੋ ਨੂੰ ਪਲਾਜ਼ੋ ਬਣਾਇਆ ਹੋਇਆ ਔਰ ਦੁਪੱਟਾ ਤੁਹਾਨੂੰ ਪਤਾ ਹੀ ਹੈ ਕਿ ਲਖਨਵੀ ਜਿਹੜੇ ਪਿਓਰ ਸੂਟਸ ਹੁੰਦੇ ਆ, ਉਹਨਾਂ ਦੇ ਨਾਲ ਦੁਪੱਟੇ ਆਲਰੇਡੀ ਵਰਕ ਹੋਏ ਹੁੰਦੇ ਆ। ਸੋ ਆਪਾਂ ਇਹਦੇ ਨੀਚੇ ਜਿਹੜੀ ਫਿਨਿਸ਼ਿੰਗ ਪੱਟੀ ਲਾਈ ਹੈ। ਸੋ ਇਹ ਫਿਨਿਸ਼ਿੰਗ ਪੱਟੀ ਹੈ ਜੀ, ਜਿਵੇਂ ਪਲੇਨ ਮਿਲਦੀ ਹੈ, ਔਰ ਆਪਾਂ ਇਹਨੂੰ ਥੋੜ੍ਹਾ ਜਿਹਾ ਪਾਰਟੀ ਵੇਅਰ ਕਰਨ ਲਈ ਉੱਪਰ ਜਿਹੜਾ ਗੋਟਾ ਖੋਦ ਲਾਉਂਦੇ ਆ। ਸੋ ਜਦੋਂ ਇਸ ਤਰ੍ਹਾਂ ਦੀ ਆਪਾਂ ਕ੍ਰੀਏਸ਼ਨ ਕਰਦੇ ਹਾਂ ਤਾਂ ਸੂਟ ਆ ਜਿਹੜਾ ਆਪਣੇ ਆਪ ਕੋਸਟਲੀ ਹੋ ਜਾਂਦਾ।
ਇਹ ਜਿਵੇਂ ਸੂਟ ਹੈਗਾ ਜੀ, ਲਖਨਵੀ ਹੈ, ਪਿਓਰ ਦੇ ਵਿੱਚ ਹੈ। ਸੋ ਇਹ ਵੀ ਕਾਫੀ ਕੋਸਟਲੀ ਹੋ ਜਾਂਦਾ। ਜਿਵੇਂ ਮੈਂ ਤੁਹਾਨੂੰ ਅੱਜ ਇਹੀ ਦੱਸਣਾ ਚਾਹੁੰਦੀ ਸੀ ਕਿ ਟਰੈਂਡ ਆ ਜਿਹੜਾ, ਟਰੈਂਡ ਤੁਸੀਂ ਅੱਜ ਕੱਲ੍ਹ ਹਰ ਇੱਕ ਚੀਜ਼ ਜਿਹੜੀ ਵੀਅਰ ਕਰ ਸਕਦੇ ਹੋ। ਬਹੁਤ ਹੀ ਤੁਸੀਂ ਆਪਣੀ ਬਾਡੀ ਸ਼ੇਪ ਦੇ ਅਕੋਰਡਿੰਗ ਵੀ ਹਰ ਇੱਕ ਚੀਜ਼ ਵੀਅਰ ਕਰ ਸਕਦੇ ਹੋ। ਅਗਰ ਤੁਸੀਂ ਲੰਬੇ ਹੋ ਤਾਂ ਤੁਸੀਂ ਨੀਵੇਂ ਸ਼ਰਟਸ ਆ ਜਿਹੜੇ ਬਹੁਤ ਵਧੀਆ ਲੱਗਦੇ ਆ। ਅਗਰ ਤੁਸੀਂ ਹਾਈਟ ਤੁਹਾਡੀ ਛੋਟੀ ਹੈਗੀ ਆ ਤਾਂ ਤੁਸੀਂ ਥੋੜ੍ਹੇ ਜਿਹੇ ਉਸ ਟਾਈਪ ਦੇ ਕੱਪੜੇ ਪਾ ਸਕਦੇ ਹੋ। ਜਿਵੇਂ ਤੁਸੀਂ ਪ੍ਰਿੰਟ ਹੈ, ਥੋੜ੍ਹਾ ਵੱਡਾ ਨਹੀਂ ਪਾ ਸਕਦੇ। ਅਗਰ ਤੁਸੀਂ ਹਾਈਟ ਛੋਟੀ ਹੈ ਤਾਂ ਤੁਹਾਡੀ ਹੋਰ ਛੋਟੀ ਲੱਗਦੀ ਹੈ। ਅਗਰ ਲੰਬੇ ਹੋ ਤਾਂ ਤੁਸੀਂ ਲਾਈਨਿੰਗ, ਜਿਹੜੇ ਲਾਈਨਿੰਗ ਵਾਲਾ ਮਟੀਰੀਅਲ ਨਹੀਂ ਪਾ ਸਕਦੇ, ਕਿਉਂਕਿ ਉਹਦੇ ਨਾਲ ਤੁਸੀਂ ਹੋਰ ਵੀ ਲੰਬੇ ਲੱਗੋਗੇ। ਸੋ ਇਸ ਤਰ੍ਹਾਂ ਦੇ ਬਹੁਤ ਸਾਰੇ ਜਿਹੜੀ ਫੈਸ਼ਨ ਸੈਂਸ ਹੈ, ਉਹ ਤੁਸੀਂ ਆਪਣੇ ਆਪ, ਜਿਵੇਂ ਅੱਜ ਕੱਲ੍ਹ ਆਪਾਂ ਦੇਖਦੇ ਹਾਂ ਬਹੁਤ ਸਾਰੀਆਂ ਰੀਲਸ ਹੈ ਟਰੈਂਡ ਦੇ ਵਿੱਚ, ਤੁਸੀਂ ਉਹ ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਦਾ ਤੁਹਾਨੂੰ ਚੰਗਾ ਲੱਗਦਾ। ਜਿਸ ਜੋ ਵੀ ਤੁਹਾਨੂੰ ਚੰਗਾ ਲੱਗਦਾ, ਤੁਸੀਂ ਉਹਦੇ ਅਕੋਰਡਿੰਗ ਬਾਜ਼ਾਰ ਦੇ ਵਿੱਚ ਬਹੁਤ ਸਾਰਾ ਸਟੱਫ ਆ, ਤੁਸੀਂ ਖੁਦ ਵੀ ਕ੍ਰੀਏਟ ਕਰ ਸਕਦੇ ਹੋ। ਸੋ ਇਹ ਸੀ ਕੁਛ ਜਿਹੜੀਆਂ ਗੱਲਾਂ ਜੀ, ਜਿਹੜੇ ਤੁਸੀਂ ਫੈਸ਼ਨ ਦੇ ਅਕੋਰਡਿੰਗ ਅਗਰ ਤੁਸੀਂ ਚੱਲਣਾ ਚਾਹੁੰਦੇ ਹੋ ਤਾਂ ਸੂਟ ਬਣਾਉਣਾ ਚਾਹੁੰਦੇ ਹੋ, ਅਗਰ ਇੰਨੇ ਤੁਸੀਂ ਪੈਸੇ ਲਾਉਣੇ ਆ, ਸੋ ਉਹਦੇ ਨਾਲ ਤੁਸੀਂ ਥੋੜ੍ਹਾ ਬਹੁਤ ਚੇਂਜਿਸ ਕਰਕੇ ਆਪਣੇ ਆਪ ਨੂੰ ਸਮਾਰਟ ਲੁੱਕ ਦੇ ਸਕਦੇ ਹੋ। ਸੋ ਜੀ, ਇਸੇ ਤਰ੍ਹਾਂ ਆਪਾਂ ਤੁਹਾਡੇ ਨਾਲ ਨਵੀਂ ਨਵੀਂ ਡਿਜ਼ਾਈਨਿੰਗ ਲੈ ਕੇ ਆਉਂਦੇ ਰਵਾਂਗੇ। ਸੋ ਬਣੇ ਰਹੋ ਮੇਰੇ ਚੈਨਲ Be Stylish ਤੇ। ਵੀਡੀਓ ਵਾਚ ਕਰਨ ਲਈ ਬਹੁਤ ਬਹੁਤ thank you ਜੀ। ਆਰਡਰ ਦਾ ਪ੍ਰੋਸੀਜਰ ਸੇਮ ਹੈ ਜੀ, seven five eight nine two three one three seven seven। ਸੋ ਪਹਿਲਾਂ ਤੁਸੀਂ ਪਲੀਜ਼ ਮੈਸੇਜ ਛੱਡਿਆ ਕਰੋ, ਸਕਰੀਨਸ਼ਾਟ ਭੇਜਿਆ ਕਰੋ। ਮੈਂ ਹਰ ਇੱਕ ਵੀਡੀਓ ਦੇ ਵਿੱਚ ਮੈਂਸ਼ਨ ਕਰਦੀ ਹਾਂ, ਤਾਂ ਫਿਰ ਵੀ ਸਾਡੇ ਕੋਲ ਜਿਹੜੀਆਂ ਸੌ ਸੌ ਡੇਲੀ ਦੀਆਂ ਕਾਲਸ ਹੁੰਦੀਆਂ, ਜਿਹੜੀਆਂ ਕਿ ਮਿਸ ਕਾਲ ਹੁੰਦੀਆਂ। ਸੋ ਅਸੀਂ ਜਿਨ੍ਹਾਂ ਦੀਆਂ WhatsApp ਕਾਲ ਹੁੰਦੀਆਂ, ਸੋ ਉਹਨਾਂ ਨੂੰ ਆਪਾਂ ਮੈਸੇਜ ਲਾ ਦਿੰਦੇ ਹਾਂ। ਕਈਆਂ ਤੋਂ ਆਪਣੇ ਕੋਲ WhatsApp ਕਾਲਸ ਨਹੀਂ ਹੁੰਦੀਆਂ। ਸੋ ਤੁਸੀਂ ਕੋਈ ਵੀ ਸੂਟ ਦੇਖਿਆ, ਉਹਦਾ ਸਕਰੀਨਸ਼ਾਟ ਲਓ ਔਰ ਇਸੇ ਨੰਬਰ ਤੇ ਆਪਣੇ ਸੈਂਡ ਕਰੋ, ਪ੍ਰਾਈਸ ਜਾਣੋ। ਅਗਰ ਤੁਹਾਨੂੰ ਪ੍ਰਾਈਸ ਠੀਕ ਲੱਗਦਾ, ਤੁਸੀਂ ਆਰਡਰ ਕਰ ਸਕਦੇ ਹੋ। ਸੋ ਜੀ, ਵੀਡੀਓ ਵਾਚ ਕਰਨ ਲਈ ਬਹੁਤ ਬਹੁਤ thank you ਜੀ, thank you so much.